ਲੰਘੇ ਦਿਨੀਂ ਬੀਬੀ ਸਤਵੰਤ ਕੌਰ ਦੇ ਨਾਂ ਦੇ ਉੱਤੇ ਇੱਕ ਪ੍ਰੈਸ ਰਿਲੀਜ਼ ਜਾਰੀ ਹੁੰਦੀ ਹੈ ਪੁਨਰ ਸੁਰਜੀਤ ਅਕਾਲੀ ਦਲ ਦੇ ਵੱਲੋਂ, ਜਿੱਥੇ ਪੰਥਕ ਕੌਂਸਲ ਦਾ ਹਵਾਲਾ ਦੇ ਕੇ ਪੰਥਕ ਜਥੇਬੰਦੀਆਂ ਨੂੰ ਇੱਕ ਝੰਡੇ ਹੇਠ ਇਕੱਠੇ ਹੋਣ ਦਾ ਹਵਾਲਾ ਦਿੱਤਾ ਗਿਆ ਸੀ, ਹੋਕਾ ਦਿੱਤਾ ਗਿਆ ਸੀ। ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਵਾਰਿਸ ਪੰਜਾਬ ਦੇ ਦੇ ਮੁਖੀ ਸਰਦਾਰ ਤਰਸੇਮ ਸਿੰਘ ਦੇ ਵੱਲੋਂ ਇਸ ਮਸਲੇ ਨੂੰ ਸੰਬੋਧਨ ਕੀਤਾ ਗਿਆ। ਉਹਨਾਂ ਨੇ ਪਹਿਲਾਂ ਤਾਂ ਇਸ ਗੱਲ ਦਾ ਸਵਾਗਤ ਵੀ ਕੀਤਾ, ਪਰ ਨਾਲੋਂ ਨਾਲ ਉਹਨਾਂ ਨੇ ਇਸ ਦੇ ਵਿੱਚ ਆਪਣਾ ਵਰਜ਼ਨ ਵੀ ਐਡ ਕੀਤਾ। ਹੁਣ ਬੀਬੀ ਸਤਵੰਤ ਕੌਰ ਦੇ ਨਾਂ ਤੇ ਜਾਰੀ ਇਸ ਬਿਆਨ ਨੂੰ ਲੈ ਕੇ ਸਰਦਾਰ ਤਰਸੇਮ ਸਿੰਘ ਕਹਿੰਦੇ ਆ ਕਿ ਸਿਰਫ ਕੁਝ ਜਥੇਬੰਦੀਆਂ ਨਹੀਂ, ਕੁਝ ਚੁਣਿੰਦਾ ਜਥੇਬੰਦੀਆਂ ਨਹੀਂ, ਸਗੋਂ ਸਮੂਹ ਪੰਥ ਨੂੰ ਇਕਸਾਰ ਹੋਣ ਦੀ ਲੋੜ ਹੈ। ਖੈਰ, ਇਸ ਮਸਲੇ ਦੇ ਉੱਤੇ ਉਹਨਾਂ ਨੇ ਜ਼ਰੂਰ ਆਪਣਾ ਪ੍ਰਤੀਕਰਮ ਸਾਂਝਾ ਕੀਤਾ ਕਿ ਕੀ ਸਰਦਾਰ ਤਰਸੇਮ ਸਿੰਘ ਜਾਂ ਅਕਾਲੀ ਦਲ ਵਾਰਿਸ ਪੰਜਾਬ ਦੇ ਪੁਨਰ ਸੁਰਜੀਤ ਅਕਾਲੀ ਦਲ ਦੇ ਨਾਲ ਹਮਸਫਰ ਹੋ ਕੇ ਚੱਲੇਗਾ ਜਾਂ ਨਹੀਂ। ਇਹ ਸਵਾਲ ਇਸ ਦਾ ਉੱਤਰ ਮਿਲਦਾ ਨਜ਼ਰ ਆਇਆ। ਗੱਠਜੋੜ ਹੋਵੇਗਾ ਜਾਂ ਨਹੀਂ, ਕਿਤੇ ਨਾ ਕਿਤੇ ਇਸ ਸਵਾਲ ਦਾ ਉੱਤਰ ਮਿਲਦਾ ਨਜ਼ਰ ਆਇਆ, ਕਿਉਂਕਿ ਚਰਚਾਵਾਂ ਸੀ ਕਿ ਗੱਠਜੋੜ ਹੋ ਸਕਦਾ, ਚਰਚਾਵਾਂ ਸੀ ਕਿ ਗੱਠਜੋੜ ਹੋ ਕੇ ਇਹ ਪਾਰਟੀਆਂ ਇਕੱਠੀਆਂ ਚੱਲ ਸਕਦੀਆਂ ਨੇ, ਕਿ ਤਰਨਤਾਰਨ ਜ਼ਿਮਨੀ ਚੋਣ ਜਿਹੜੀ ਹੈ ਉਹ ਪੰਥਕ ਲੀਹੀ ਦੇ ਉੱਤੇ ਉਤਾਰੀ ਜਾ ਸਕੇ। ਪਰ ਜੇ ਜਨਤਕ ਗੱਠਜੋੜ ਨਹੀਂ ਹੁੰਦਾ, ਜੇ ਐਲਾਨੀਆ ਗੱਠਜੋੜ ਨਹੀਂ ਹੁੰਦਾ, ਤਾਂ ਇੱਕ ਸਾਇਲੈਂਟ ਗੱਠਜੋੜ ਹੁੰਦਾ, ਜਦੋਂ ਸਹਿਯੋਗ ਦੇ ਦਿੱਤਾ ਜਾਂਦਾ। ਕਈ ਵਾਰ ਉਹ ਸਹਿਯੋਗ ਜਨਤਕ ਵੀ ਹੋ ਜਾਂਦਾ, ਕਈ ਵਾਰ ਉਹ ਸਹਿਯੋਗ ਚੁੱਪ ਚਪੀਤੇ ਵੀ ਦੇ ਦਿੱਤਾ ਜਾਂਦਾ ਹੈ। ਮਤਲਬ ਕਿ ਗੱਠਜੋੜ ਦੇ ਬਹੁਤ ਸਾਰੇ ਪੈਮਾਨੇ ਨੇ ਜਿਹੜੇ ਪੈਮਾਨੇ ਵਰਤੇ ਜਾਂਦੇ ਨੇ। ਹੁਣ ਕੀ ਗੱਠਜੋੜ ਹੋਵੇਗਾ ਜਾਂ ਨਹੀਂ, ਇਹ ਵਕਤ ਦੀ ਗਰਭ ਦੇ ਵਿੱਚ ਹੈ, ਪਰ ਮੌਕੇ ਦੀ ਨਜ਼ਾਕਤ ਨੂੰ ਦੇਖਦਿਆਂ ਸਰਦਾਰ ਤਰਸੇਮ ਸਿੰਘ ਨੇ ਕੁਝ ਗੱਲਾਂ ਆਖੀਆਂ ਨੇ। ਕੀ ਕੁਝ ਬੋਲੇ ਨੇ, ਆਓ ਸੁਣਦੇ ਹਾਂ।
ਜੋ ਵੀ ਪੰਥਕ ਏਕਤਾ ਲਈ ਕੋਈ ਯਤਨ ਕਰਦਾ ਤਾਂ ਅਸੀਂ ਉਹਦਾ ਸਮਰਥਨ ਕਰਦੇ ਹਾਂ, ਪਰ ਮੇਰਾ ਖਿਆਲ ਹੈ ਕਿ ਉਹ ਪੂਰੀ ਕੌਮ ਨੂੰ ਇਕੱਠਾ ਕਰਨ ਵਾਲਾ ਯਤਨ ਹੋਣਾ ਚਾਹੀਦਾ, ਨਾ ਕਿ ਕੋਈ ਇੱਕ ਦੋ ਧੜਿਆਂ ਨੂੰ। ਇਹ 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 ਚੀਜ਼ ਨਹੀਂ ਹੋਣੀ ਚਾਹੀਦੀ। ਬਾਕੀ ਠੀਕ ਹੈ ਕਿ ਜੇ ਆਉਣ ਵਾਲੇ ਸਮੇਂ 'ਚ ਅਸੀਂ ਉਹ ਜੋ ਪੰਥਕ ਕੌਂਸਲ ਉਹਨਾਂ ਨੇ ਅਨਾਉਂਸ ਕੀਤੀ ਆ, ਉਹਦੀ ਕਾਰਗੁਜ਼ਾਰੀ, ਉਹਦਾ ਕਾਰਜ ਖੇਤਰ, ਸਾਰੀਆਂ ਚੀਜ਼ਾਂ ਨੂੰ ਅਸੀਂ ਆਪਣੀ ਪਾਰਟੀ 'ਚ ਵਿਚਾਰਾਂਗੇ, ਫਿਰ ਉਹਦੇ ਅਨੁਸਾਰ ਹੀ ਅਸੀਂ ਉੱਤੇ ਕੋਈ ਫੈਸਲਾ ਲਵਾਂਗੇ। ਨਹੀਂ, ਅਜੇ ਫਿਲਹਾਲ ਇੱਦਾਂ ਦੀ ਕੋਈ ਰਲੇਵੇਂ ਵਾਲੀ ਕੋਈ ਗੱਲ ਨਹੀਂ ਗੀ। ਇਹ ਰਲੇਵਾਂ ਕਿ ਅਕਾਲੀ ਦਲ ਜਿਹੜਾ ਵਾਰਸ ਪੰਜਾਬ ਆ, ਉਹ ਆਪਣੇ ਤੌਰ 'ਤੇ ਪੂਰਨ ਤੌਰ 'ਤੇ ਪੂਰੇ ਪੰਜਾਬ 'ਚ ਆਪਣੇ ਆਪ ਨੂੰ ਇਕਜੁੱਟ ਕਰ ਰਿਹਾ, ਵਿਸਥਾਰ ਕਰ ਰਿਹਾ ਆਪਣਾ। ਆਉਣ ਵਾਲੇ ਸਮੇਂ 'ਚ ਜੇ ਕੋਈ ਕੌਮ ਦੇ ਹਿੱਤਾਂ ਨੂੰ ਮੁੱਖ ਰੱਖ ਕੇ ਕੋਈ ਕੋਈ ਸਾਂਝੇ ਤੌਰ 'ਤੇ ਚੋਣ ਲੜਨੀ ਪੈਂਦੀ ਆ ਜਾਂ ਕੋਈ ਕਰਨੀ ਪੈਂਦੀ ਆ, ਤੇ ਅਸੀਂ ਜਿਹੜੀਆਂ ਜਿਹੜੀਆਂ ਪੰਥਕ ਮੁੱਦਿਆਂ 'ਤੇ ਕੋਈ ਮਤਲਬ ਆਪਸੀ ਜਿਹੜੀਆਂ ਵਿਚਾਰਧਾਰਾ ਵਾਲੀਆਂ ਪਾਰਟੀਆਂ, ਉਹਨਾਂ ਨਾਲ ਹੋ ਸਕਦੀ ਹੈ।